ਤੇ ਹੈਲੋ ਗਾਇਜ਼, welcome ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਗਰਮ ਗਰਮ ਪਰਾਂਠਿਆਂ ਦੇ ਨਾਲ, ਗਰਮੀ ਦੇ ਵਿੱਚ ਗਰਮ ਗਰਮ ਪਿਆਜ਼ ਵਾਲੇ ਪਰੌਂਠੇ ਤੇ ਅੱਜ ਸਾਡਾ ਬੰਦਾ ਬਣਾ ਰਿਹਾ। ਇਸ ਤੋਂ ਪਹਿਲਾਂ ਉੱਠ ਕੇ ਅੱਜ ਇਹ ਛਾ ਗਿਆ, ਪੰਜ ਵਜੇ ਉੱਠਿਆ, ਰਨਿੰਗ ਕਰਨ ਗਿਆ, ਆਇਆ, ਆ ਕੇ ਫਿਰ ਅੱਜ ਪਤਾ ਨਹੀਂ ਕੀ ਆਇਆ ਮਨ ਦੇ ਵਿੱਚ, ਕਹਿੰਦੇ ਮੈਂ ਬਣਾਉਣਾ ਪਰਾਂਠੇ ਬੱਚਿਆਂ ਲਈ। ਤੇ ਕੀ ਆਇਆ ਅੱਜ ਮਨ ਦੇ ਵਿੱਚ ਜਿਹੜੇ ਪਰੌਂਠੇ ਬਣਾਉਣ ਲੱਗੇ ਤੁਸੀਂ?
ਬਸ ਊਂ ਐਕਟਿਵ ਜਿਹਾ ਸਰੀਰ।
ਕਿ ਚਲੋ ਕੋਈ ਨਾ, ਇਹਨੂੰ ਵੀ ਰੈਸਟ ਮਿਲਣੀ ਚਾਹੀਦੀ ਹੈ। ਲੇਕਿਨ ਇਹ ਪਿਆਜ਼ ਦੇ ਪਰੌਂਠੇ ਬਹੁਤ ਘੈਂਟ ਬਣਾਉਂਦੇ ਆ, ਬਹੁਤ ਸਵਾਦ ਬਣਾਉਂਦੇ ਆ। ਆਲੂਆਂ ਦੇ ਵੀ, ਜੋ ਵੀ ਕੰਮ ਕਰਦੇ ਆ ਬੰਦਾ ਪਰਫੈਕਟ ਕਰਦਾ ਤੇ ਬਹੁਤ ਵਧੀਆ ਬਣਾਉਂਦੇ ਆ। ਫਿਰ ਮੈਂ ਕਿਹਾ ਚਲੋ ਕੋਈ ਨਾ, ਬੰਦੇ ਦਾ ਮਨ ਆ, ਕਦੇ ਕਦੇ ਕਰ ਲੈਣਾ ਚਾਹੀਦਾ ਹੈ ਕਿ ਨਹੀਂ।
ਹੂੰ।
ਮੈਂ ਵੀ ਨਹੀਂ ਕਿਹਾ ਵੀ ਚਲੋ ਮੈਂ ਕਰਦੀ ਹਾਂ।
ਹੂੰ। ਹੂੰ।
ਤੇ ਹੁਣ ਮੈਨੂੰ ਲੈ ਕੇ ਜਾਓਗੇ ਕਿ ਨਹੀਂ?
ਨਹੀਂ, ਦੌੜ ਕੇ ਆ ਕੇ ਨਾ ਕੁਛ ਕੰਮ ਜਿਹਾ ਕਰਨ ਨੂੰ ਜੀ ਕਰਦਾ, ਖੜਿਆ ਜਿਹਾ ਨਹੀਂ ਜਾਂਦਾ।
ਹਾਂ, ਇਹ ਤਾਂ ਹੈ। ਤੇ ਚਲੋ ਵੀ ਬੱਚਿਆਂ ਦੇ ਬਸ ਰੈਡੀ ਹੋ ਗਏ ਲਗਭਗ ਟਿਫਨ, ਤੇ ਫਿਰ ਹੁਣ ਮੈਂ ਜਾਊਂਗੀ ਸੈਰ ਕਰਨ, ਕਿਉਂਕਿ ਨਰਿੰਦਰ ਤਾਂ ਜਲਦੀ ਜਾ ਕੇ ਆ ਗਏ ਤੇ ਹੁਣ ਮੈਨੂੰ ਲੈ ਕੇ ਜਾਣਗੇ। ਲੈ ਕੇ ਜਾਓਗੇ?
ਹੂੰ।
ਠੀਕ ਹੈ। ਤੇ ਨਿਮਰਤ ਦੀ ਅੱਜ ਵੀ ਛੁੱਟੀ ਕਰਵਾਉਣੀ ਪੈਣੀ ਹੈ। ਨਿਮਰਤ ਇੱਕ ਦਿਨ ਰੈਸਟ ਕਰ ਲੈਂਦੇ ਹੋ ਹੈ, ਵੈਸੇ ਤਾਂ ਠੀਕ ਆ ਉਹਦਾ ਬੁਖਾਰ, ਪਰ ਰੈਸਟ ਕਰ ਲੈਂਦੇ। ਨਾਲੇ ਅੱਜ ਉਹਦੀ ਡਰੈਸ ਦੇ ਕੇ ਉਹਨੇ ਫੰਕਸ਼ਨ ਲਈ। ਆ ਵੇ ਸਾਡਾ ਪਿਆਰਾ ਪਿਆਰਾ ਬੰਦਾ। ਅੱਜ ਕਿਵੇਂ ਪੁੱਤ, ਬੁਖਾਰ ਠੀਕ ਹੈ? ਠੀਕ ਹੈ ਅੱਜ? ਤੇ ਤੇਰੀ ਡਰੈਸ ਦੇਖਿਆ ਕਿ ਪਹਿਲਾਂ ਇਸ਼ਾਰਾ ਕਿਵੇਂ ਕਰਦਾ ਸੀ ਪਤਾ? ਰਸੋਈ 'ਚ ਖੜੀ ਨੂੰ ਮੈਨੂੰ ਇਸ਼ਾਰਾ ਕਰੀ ਜਾਵੇ, ਪਾਪਾ ਸਾਹਮਣੇ ਤਾਂ ਬੋਲ ਨਹੀਂ ਸਕੀ, ਮੈਨੂੰ ਦੱਸਦੀ ਹੈ। ਕਿਵੇਂ ਕਹਿੰਦੀ ਸੀ, ਇਸ਼ਾਰਾ ਕਰਕੇ ਦਿਖਾਈ ਮੰਮਾ। ਐ ਫਰਾਕ ਨੂੰ ਖਿੱਚ ਖਿੱਚ ਦੱਸੇ ਵੀ ਕਦੋਂ ਲੈਣ ਜਾਵਾਂਗੇ ਮੰਮਾ। ਇਹ ਫਰਾਕ ਖਿੱਚ ਕੇ ਨਾ ਕਰੇ, ਕਦੋਂ ਲੈਣ ਜਾਵਾਂਗੇ। ਇਹੋ ਜਿਹੀ ਹੈ ਬਦਮਾਸ਼ਨ। ਓਏ ਮੁੰਡਿਆ ਜਲਦੀ ਨਿਕਲਿਆ, ਟਾਈਮ ਹੋ ਗਿਆ ਇਹਨੂੰ, ਘੰਟਾ ਹੋ ਗਿਆ, ਅੱਧਾ ਘੰਟਾ ਲੈਟਰੀਨ ਚ ਵੜੇ ਨੂੰ, ਸਾਢੇ ਸੱਤ ਹੋ ਗਏ, ਜਲਦੀ ਆ।
ਇਹਨੂੰ ਘੰਟਾ ਨਹੀਂ ਲੱਗੂ, ਇਹਨੂੰ ਦਸ ਘੰਟੇ ਲੱਗਣਗੇ।
ਬਾਹਲਾ ਟਾਈਮ ਲਾਉਂਦਾ ਉੱਥੇ, ਪਤਾ ਨਹੀਂ ਕੀ ਕਰਦਾ।
ਉੱਥੇ ਗਾਣਾ ਉੱਥੇ ਗਾਣਾ ਗਾਉਂਦਾ।
ਨਹਾਉਣ ਲੱਗਿਆ ਵੀ ਗਾਣਾ ਗਾਉਂਦਾ। ਅੱਛਾ, ਇਹ ਤਾਂ ਮੁੰਡਾ ਸਿੰਗਰ ਹੈ, ਬਾਥਰੂਮ ਸਿੰਗਰ। ਚਲੋ ਖੜੇ ਹੋ ਫਿਰ, ਬੈੱਡ ਇਕੱਠਾ ਕਰ ਦਈਏ, ਚਾਦਰ ਝਾੜ ਕੇ ਵਿਛਾ ਦਈਏ। ਵੇ ਚੱਲ ਮਾਰਕੀਟ ਜਾਣਾ ਬਾਈ, ਕੁੜੀ ਦਾ ਸਮਾਨ ਲਿਆਉਣਾ। ਖੜੇ ਹੋ ਜਾਓ ਬਸ, ਜਿਸੇ ਗਿਰ ਜਾਂਦੇ ਮੁੜ ਕੇ ਇੱਲਾਂ ਦਾ ਨਾਂ ਨੀ ਲੈਂਦੇ।
ਵਾਓ, ਵਰਲਡ।
ਖੜੇ ਹੋ ਜਲਦੀ ਜਲਦੀ, ਸਾਢੇ ਨੌ ਹੋ ਗਏ,
ਸਾਡੇ ਨੂੰ
ਚੱਲਦੇ ਆ।
ਵਾਪਸ ਵੀ ਆਉਣਾਗਾ।
ਦਸ ਵੱਜ ਜਾਣਗੇ।
ਚਲੋ। ਤੇ ਭਾਈ ਅਸੀਂ ਐਕਸਰਸਾਈਜ਼ ਕਰਕੇ ਆ ਗਏ ਘਰੇ ਆ ਕੇ ਹੁਣ ਚੱਲੇ ਆ ਨਿਮਰਤ ਦੀ ਡਰੈਸ ਲੈਣ।
ਫਿਸ਼ ਲੈਂਡ।
ਹੂੰ ਤੇ ਦੇਖਦੇ ਆਂਗੇ, ਰੈਂਟ ਤੇ ਹੀ ਲੈ ਲਾਂਗੇ, ਕਿਉਂਕਿ ਕੀ ਜ਼ਰੂਰਤ ਆ ਉਹਦੀ, ਹਨਾ। ਤੇ ਆਪਾਂ ਦੇਖਦੇ ਆਂਗੇ ਜੇ ਉੱਥੋਂ ਮਿਲ ਗਈ ਵਧੀਆ ਤਾਂ ਰੈਂਟ ਤੋਂ ਹੀ ਲੈ ਲਾਂਗੇ।
ਗਾਇਸ,
ਚਲੋ ਚਲੋ, ਟਾਈਮ ਨਹੀਂ ਹੈਗਾ।
ਹੈ ਹੈ।
ਅੱਜ ਤਾਂ ਠੀਕ ਲੱਗਦੀ ਹੈ। ਹੈਂ ਹੈਂ ਪੁੱਛਿਆ ਮੈਂ ਮੈਡਮ ਨੂੰ ਹੁਣੇ ਹੁਣ ਮੈਸੇਜ ਕੀਤਾ ਵੀ ਅਗਰ ਡਾਂਸ ਦੀ ਪ੍ਰੈਕਟਿਸ ਕਰਵਾਉਣੀ ਆ ਤਾਂ ਨਿਮਰਤ ਨੂੰ ਮੈਂ ਛੱਡ ਜਾਂਦੀ ਹਾਂ।
ਬੁਖਾਰ ਠੀਕ। ਦੇਖੋ,
ਹੁਣ ਅਜੇ ਮੈਡਮ ਨੇ ਲੇਕਿਨ ਮੈਸੇਜ ਦਿੱਤਾ ਨਹੀਂ ਹੈਗਾ ਜਵਾਬ, ਕਲਾਸ ਲਾਈ ਬੈਠੀ ਆ।
ਮੈਮ ਨੇ ਕੱਲਾ ਇਹ ਦੱਸਿਆ ਡਾਂਸ 'ਚ ਕਿਹੜੇ ਕਿਹੜੇ ਬੱਚੇ ਨੇ।
ਹਾਂ, ਤੇਰੀ ਕਲਾਸ ਦੇ ਬੱਚਿਆਂ ਦੇ ਨਾਮ। ਤੇ ਚਲੋ ਆਪਾਂ ਪਹਿਲਾਂ ਮਾਰਕੀਟ ਚੱਲਦੇ ਹਾਂ, ਚਲੋ।
ਜੀ।
ਹਜੇ ਤਾਂ ਦੁਕਾਨ ਵੀ ਨਹੀਂ ਖੁੱਲੀ ਹੈ ਤੇ ਆਪਾਂ ਇਸ ਨਿਮਰਤ ਦੀ ਡਰੈਸ ਲੈਣ। ਹਜੇ ਤਾਂ ਦੁਕਾਨ ਵੀ ਨਹੀਂ ਖੁੱਲੀ, ਖੋਲ ਹੀ ਰਹੇ ਨੇ,
ਖੁੱਲ੍ਹਣਗੇ।
ਖੋਲ ਰਹੇ ਨੇ ਅਜੇ।
ਸੁੱਤੇ ਪਏ ਉੱਠ ਕੇ ਆ ਜਾਂਦੇ ਆ ਦੁਕਾਨ ਤੇ।
ਸੁੱਤੇ ਪਏ ਉੱਠ ਕੇ ਆ ਜਾਂਦੇ ਆ। ਚੱਲ ਕੋਈ ਨਾ, ਮਿਲੀ ਜਾਊਗੀ। ਹੈ
ਕੀ ਲੈਣਾ? ਕੀ ਕਹਿੰਦੇ ਆ?
ਡਰੈਸ। ਦੁਕਾਨ ਵੀ ਭਰੀ ਪਈ ਹੈ, ਰਸਤਾ ਵੀ ਹੈ ਨਹੀਂ ਕੋਈ,
ਹੈ
ਰਸਤਾ ਵੀ ਹੈ ਨਹੀਂ ਕੋਈ ਜਾਣ ਨੂੰ। ਦੁਕਾਨ ਹਜੇ ਸਮਾਨ ਕੱਢਣ ਹੌਲੀ ਹੌਲੀ।
ਬਣਾ ਰਿਹਾ ਰਸਤਾ।
ਇੱਥੋਂ ਦੀ ਆਪਾਂ ਟੱਪ ਜਾਂਦੇ, ਇੱਥੋਂ ਦੀ ਉਹ ਟੱਪ ਕੇ ਗਏ।
ਹੋਰ
ਇਹ ਕੀ ਹੈ? हैं? स्कर्ट किसी ने बोला, फ्रॉक बोला।
ਫਰਾਕ ਫਰਾਕ
फ्रॉक चाहिए हमें पूरी वाइट, ऊपर ही जाना पड़ेगा।
ऊपर जाना पड़ेगा। बना यार रास्ता से बना, मैं ड्यूटी जाना भाई, प्लीज।
है कोई रास्ता निकलने को? को ऊपर से छलांग लगानी पड़ेगी इधर से।
नहीं नहीं।
वो थोड़ा सी उठा। हाँ हाँ, ये तो नहीं, कुस कुस के निकलो, कुस कुस के। ओए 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 ओए, चलो भाई, निकल गए, निकल गए ਬਚ ਕੇ। ਹੁਣ ਚੜੋ ਮੰਦਰ ਦੀਆਂ ਪੌੜੀਆਂ।
चलो भाई, जय माता दी सारे बोलो, जोर से बोलो।
ਜੈ ਮਾਤਾ, ਜੈ ਮਾਤਾ,
ਹੋਰ ਕੋਈ ਪੰਖਾ ਪੁੰਖਾ ਚਲਾ ਦੋ ਭਾਈ ਉੱਪਰ, ਜਾਨ ਨਿਕਲ ਜੂ ਨਹੀਂ ਤਾਂ।
ਮੈਨੂੰ ਨਹੀਂ ਸੁਣਿਆ, ਮੈਂ ਤਾਂ ਚੜ ਗਿਆ।
ਜੈ ਮਾਤਾ। ਉੱਤੇ
ਤੂੰ ਨਹੀਂ ਚੜਿਆ? ਹਾਏ ਹਾਏ, ਮੈਂ ਤਾਂ ਇੱਥੇ ਬਹਿ ਜਾਂਦੀ ਹਾਂ, ਦੇਖ ਕੇ ਲਿਆਓ।
ਆਜਾ ਆਜਾ ਆਜਾ, ਮੈਂ ਤਾਂ ਚੜ ਗਿਆ,
ਹਾਏ ਹਾਏ, ਹਿੰਮਤ ਨੀ। ਪੌੜੀਆਂ ਵੀ ਅਜੀਬ ਹੈ, ਬਹੁਤ ਉੱਚੀਆਂ।
ਉਹ ਤੂੰ ਪਿੱਛੇ ਰਹਿ ਗਿਆ। ਹੋ ਜਲਦੀ ਆ ਜਾ।
ਬੜੀ ਵਾਲਾ ਕਿੱਥੇ ਰਹਿ ਗਿਆ?
ਲੇਟ ਹੁੰਦੇ ਨੇ, ਸੇਵਾ ਕੀਤੀ, ਬੈਂਚ ਮੰਗਵਾਤਾ ਹੈ ਬੰਦੇ ਨੇ।
ਹੋਰ
ਮੈਂ ਤੇ ਬਹਿ ਗਈ। ਨਿਮਰ ਥੱਕ ਗਿਆ? ਹਾਏ ਵੇ ਭਾਈ, ਤੁਸੀਂ ਕਿਵੇਂ ਚੜ੍ਹਦੇ ਹੋ ਦਿਨ ਰਾਤ? ਧੰਨ ਚੱਕਰ ਲਾਉਂਦੇ ਆ ਵਿਚਾਰੇ। ਹਵੇ ਇੱਥੇ ਸਾਰੇ ਤਰ੍ਹਾਂ ਦੀ ਡਰੈਸ ਵਗੈਰਾ, ਸਮਾਨ ਕੁਛ ਵੀ ਲੈ ਲਓ, ਕਿਸੇ ਵੀ ਸਟੇਟ ਦੀ ਡਰੈਸ ਦੇਖੋ।
ਸਮਾਨ ਤਾਂ ਭਾਈ ਐਂ ਮਿਲਦਾ ਹੈ,
ਪਿੱਛੇ ਨੂੰ ਹੋਇਆ। ये वाली है और ये वाली है, देखना, खोल के देखो।
वो तो ज़्यादा बड़ी है,
ਜ਼ਿਆਦਾ ਬੜੀ ਇਹ ਤਾਂ ਮੇਰੀ ਇੱਥੇ ਤੱਕ
है ना?
हाँ, लेकिन ऐसे में कुछ है तो दिखा दो, इसमें छोटा
ਆਊਗੀ।
हम्म।
अगर कोई और स्टाइल भी है वो भी दिखा दो। इसमें छोटा है, नहीं तो फिर वो दे दो।
ਇਹ ਤਾਂ ਪਾਪਾ ਕੇ ਆ ਰਹੀ ਹੈ।
ਮੇਰੇ ਆ ਜਾਏਗੀ?
ਮੇਰੇ ਆ ਜੂਗੇ। ਨਹੀਂ ਆਉਣੀ ਆ ਚੀਜ਼ ਥੋੜੀ ਟਾਈਟ ਹੋਈ।
ਆਈ ਕਰੋ ਹੋਰ ਕੋਈ ਸਟਾਈਲ ਮਾਰ ਲਓ।
ਨਿਮਰਤ ਮੇਰੇ ਆ ਜਾਏਗੀ?
ਨਿਮਰਤ ਤੇ ਲਾ ਕੇ ਦੇਖੋ।
ਮੈਂ ਪਹਿਨ ਪਹਿਨ ਦੀ ਆ ਮੈਂ।
ਹਾਂ, ਫਿਰ ਤੁਸੀਂ ਕੀ ਕੁੜੀ ਆ
ਹਾਂ ਠੀਕ ਹੈ।
ਹੈ?
ਹਾਂ
वो उसमें नहीं है, ये वाले में छोटी
ਉਹ ਤਾਂ ਜ਼ਿਆਦਾ ਭਾਰੀ ਹੈ, ਹਲਕੀ ਜਿਹੀ ਹੈ ਯਾਰ।
हल्की तो लेकिन सुंदर भी है,
ਹੈਂ
वो सुंदर लग रही है।
ਕਿਹੜੀ ਆ ਵੀ ਤਾਂ ਸੁੰਦਰ ਹੀ ਆ। ਚਲੋ ਗਿਆ
ਲਾ ਕੇ ਦੇਖੋ ਨਿਮਰਤ ਇੱਕ ਬਾਰ।
ਨਿਮਰਤ ਹੈ ਆ ਜਾਏਗਾ।
ਇਧਰ ਦੀ ਦਿਖਾ, ਪਿੱਛੇ ਤੋਂ ਅੱਗੇ ਲਾ ਕੇ ਦੇਖੋ।
ਹਾਂ ਆ ਜਾਣਾ।
हाय हाय,
ਠੀਕ ਹੈ।
क्या पिएगा निमरता? वो क्या है?
ਮੈਂ ਪੀਣਾ
ਨਿਮਰਤਾ ਨਹੀਂ ਪੀਂਦਾ। ਨਿਮਰ ਤੂੰ ਨਹੀਂ ਪੀਂਦਾ? ਨਿਮਰਤ ਤੂੰ ਤਾਂ ਨਹੀਂ ਪੀਣਾ?
ਕਿਉਂ?
ਕਿਉਂ?
ਮੇਰੀ ਮਰਜ਼ੀ,
ਤੇਰੀ ਮਰਜ਼ੀ ਕਿ ਮੈਂ ਨਹੀਂ ਪੀਣਾ ਤਾਂ ਹੈ।
ਤੁਹਾਡੀ ਮਰਜ਼ੀ ਥੋੜਾ।
ਤੁਹਾਡੀ ਮਰਜ਼ੀ ਤੋੜਾ ਪਰ ਮੇਰੀ ਮਰਜ਼ੀ ਤੁਹਾਡੀ ਮਰਜ਼ੀ ਥੋੜੀ ਨਾ। ਮੈਂ ਪੀਊਂਗੀ ਆਦੀ ਪੀਊਗੀ ਇਹ ਤਾਂ ਜੂਸ, ਮੰਨਦੀ ਨਹੀਂ।
ਹੈਂ ਹੁਣ ਤਾਂ ਕਹਿੰਦੀ ਪੀਂਦੀ ਨਹੀਂ ਆ।
ਹੋਰ
ਹੁਣ ਪੀਣਾ।
ਪੀਊਗੀ ਇਹ ਬਹੁਤ ਆ ਬਾਈ, ਥੋੜਾ ਪੀ ਲਈਏ ਹੁਣ ਆਪਾਂ ਗੰਨੇ ਦਾ ਜੂਸ, ਫਿਰ ਚੱਲਦੇ ਆ ਘਰੇ। ਤੇ ਨਿਮਰਤ ਹੋਰ ਕੀ ਲੈ ਕੇ ਆਇਆ ਤੂੰ? ਕਰੋਨ ਤਾਂ ਦਿਖਾ ਦੇ ਤੇਰੇ।
ਦਿਖਾਣਾ।
ਦੇਖਾਂ, ਇੱਕ ਮੰਮਾ ਨੇ ਪਸੰਦ ਕੀਤਾ, ਇੱਕ ਪਾਪਾ ਨੇ। ਮੰਮਾ ਨੇ ਕਿਹੜਾ ਕੀਤਾ? ਸਿੰਪਲ ਵਾਲਾ। ਪਾਪਾ ਨੇ ਇਹ ਵਾਲਾ। ਹੁਣ ਕਿਹੜਾ ਪਾ ਕੇ ਜਾਏਂਗਾ ਤੂੰ? ਇਹ ਪਾ ਕੇ ਜਾਏਂਗਾ, ਠੀਕ ਹੈ। ਤੇ ਨਿਮਰਤ ਲਈ ਫਰਾਕ ਵੀ ਲੈ ਲਈ ਵਾਈਟ ਹੈ।
ਤੇ ਕੱਲ ਮੈਂ ਇਹ ਕੱਲ ਮੈਂ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਹਨਾ, ਮੈਂ ਸਵੇਰ ਡੇਲੀ ਆਪਣਾ ਰਨਿੰਗ ਤੇ ਜਾਂਦੀ ਹਾਂ, ਉਸ ਤੋਂ ਬਾਅਦ ਐਕਸਰਸਾਈਜ਼ ਵੀ ਕਰਦੀ ਹੈਗੀ, ਉਸ ਤੋਂ ਬਾਅਦ ਮੈਂ ਸ਼ਾਮ ਨੂੰ ਵੀ ਜਾਂਦੀ ਹਾਂ ਡੇਲੀ। ਤੇ ਲੇਕਿਨ ਅੱਜ ਵੀ ਮੈਂ ਸ਼ਾਮ ਨੂੰ ਗਈ ਸੀਗੀ ਤੇ ਮੈਂ ਥੋੜੀ ਤਬੀਅਤ ਖਰਾਬ ਸੀਗੀ, ਬਟ ਅੱਜ ਮੈਂ ਰਨਿੰਗ ਨਹੀਂ ਕੀਤੀ ਤੇ ਅੱਜ ਮੈਂ ਥੋੜੀ ਸੈਰ ਕੀਤੀ ਤੇ ਥੋੜੀ ਥੋੜੀ ਐਕਸਰਸਾਈਜ਼ ਕੀਤੀ ਜੋ ਮੈਨੂੰ ਸੂਟੇਬਲ ਲੱਗੀ। ਤੇ ਉਸ ਤੋਂ ਬਾਅਦ ਹੁਣ ਆਪਾਂ ਆ ਗਏ ਸੀ ਘਰੇ ਤੇ ਸੱਤ ਵਜੇ ਆ ਕੇ ਬੱਚੇ ਕਹਿਣ ਲੱਗੇ ਭੁੱਖ, ਤੇ ਆਪਾਂ ਬਣਾਤੀ ਬੱਚਿਆਂ ਨੂੰ ਰੋਟੀ ਤੇ ਨਾਲ ਬਣਾਈ ਹੈ ਭਿੰਡੀ ਦੀ ਸਬਜ਼ੀ। ਤੇ ਲੇਕਿਨ ਉਪਿੰਦਰ ਨੂੰ ਬਿਲਕੁਲ ਵੀ ਭਿੰਡੀ ਦੀ ਸਬਜ਼ੀ ਹੈ ਜਿਹੜੀ ਬਿਲਕੁਲ ਵੀ ਪਸੰਦ ਨਹੀਂ ਹੈਗੀ। ਉਪਿੰਦਰ ਕਹਿ ਰਿਹਾ ਮੰਮਾ ਮੈਂ ਤਾਂ ਨਹੀਂ ਖਾਊਂਗਾ ਤੇ ਮੇਰੇ ਲਈ ਤਾਂ ਕੁਛ ਹੋਰ ਬਣਾ ਕੇ ਦਿਓ। ਤੇ ਲੇਕਿਨ ਬਈ ਅਬ ਮੈਂ ਦੁਬਾਰਾ ਬਣਾਉਣ ਵਾਲੀ ਨਹੀਂ ਹੈਗੀ, ਕਿਉਂਕਿ ਬੱਚਿਆਂ ਨੂੰ ਉਹੀ ਚੀਜ਼ ਖਾਣੀ ਚਾਹੀਦੀ ਹੈ ਜੋ ਸਾਡੇ ਘਰੇ ਬਣੀ ਹੈ ਤੇ ਇਹੀ ਆਦਤ ਪਾਉਣੀ ਚਾਹੀਦੀ ਆ। ਬਾਕੀ ਆਪਣਾ ਅਲਟਰਨੇਟਿਵ ਜੋ ਲੱਭੂਗਾ ਜੀ ਕੀ ਉਹਨੇ ਕੀ ਖਾਣਾ ਉਹ ਆਪਣੇ ਆਪ ਲੱਭੇ। ਤੇ ਲੇਕਿਨ ਆਪਣਾ ਕੰਮ ਹੈਗਾ ਰੋਟੀ ਬਣਾਉਣੀ ਤੇ ਸਬਜ਼ੀ ਬਣਾਉਣੀ ਜੋ ਕਿ ਸਾਰੇ ਲਈ ਬਣੂ ਇੱਕੋ ਹੀ। ਤੇ ਉਪਿੰਦਰ ਦੇ ਪਾਪਾ ਨੇ ਵੈਸੇ ਵੀ ਸਪੈਸ਼ਲ ਬੋਲਿਆ ਹੋਇਆ ਕਿ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਹੈਗਾ ਕਿ ਉਹਦੀ ਸਬਜ਼ੀ ਅਲੱਗ ਬਣਾਤੀ, ਦਾਲ ਅਲੱਗ ਬਣਾਤੀ, ਵੀ ਜੋ ਵੀ ਸਬਜ਼ੀ ਦਾਲ ਬਣੂ ਸਾਰੇ ਲਈ ਇੱਕੋ ਹੀ ਬਣੂ ਤੇ ਸਾਰੇ ਜਾਣੇ ਇੱਕੋ ਹੀ ਖਾਵਾਂਗੇ, ਕਿਉਂਕਿ ਬੱਚੇ ਨਾ ਇਸ ਤਰ੍ਹਾਂ ਖਾਂਦੇ ਨਹੀਂ ਹੈਗੇ। ਤੇ ਹੁਣ ਮੈਂ ਅੱਜ ਉਪਿੰਦਰ ਨੂੰ ਡਰਾਵਾ ਵੀ ਦਿੱਤਾ ਸੀ ਕਿ ਅਗਰ ਤੂੰ ਇਸ ਤਰ੍ਹਾਂ ਕਰੇਂਗਾ ਨਾ, ਮੈਂ ਸੁਬਾਹ ਟਿਫਨ ਦੇ ਵਿੱਚ ਭਿੰਡੀ ਦੀ ਸਬਜ਼ੀ ਹੀ ਭੇਜੂ ਤੇ ਮੈਡਮ ਨੂੰ ਫੋਨ ਕਰੂੰ ਕਿ ਇਸ ਤਰ੍ਹਾਂ ਟਿਫਨ ਚੈੱਕ ਕਰਨਾ। ਤੇ ਬੋਲ ਰਿਹਾ ਸੀ ਮੰਮਾ ਸੌਰੀ ਸੌਰੀ, ਨਹੀਂ ਇਹ ਜਿਹਾ ਇਸ ਤਰ੍ਹਾਂ ਮਤ ਕਰਨਾ ਪਲੀਜ਼, ਮੈਡਮ ਨੂੰ ਫੋਨ ਮਤ ਕਰਨਾ, ਮੈਸੇਜ ਮਤ ਕਰਨਾ।
ਤੇ ਕਿਉਂਕਿ ਬੱਚੇ ਸਕੂਲ ਦੇ ਵਿੱਚ ਖਾ ਕੇ ਆ ਜਾਂਦੇ ਆ ਟਿਫਨ, ਘਰੇ ਕਈ ਵਾਰ ਨਹੀਂ ਖਾਂਦੇ ਟੀਚਰਾਂ ਤੋਂ ਡਰਦੇ ਮਾਰੇ। ਇਹਦੀ ਮੈਡਮ ਵੀ ਅੱਛੀ ਹੈ, ਗੱਲ ਸੁਣ ਲੈਂਦੀ ਆ ਤੇ ਉਹ ਕਹਿੰਦੀ ਆ ਠੀਕ ਹੈ, ਤੇ ਲੇਕਿਨ ਉਹ ਡਰ ਹੀ ਹੁੰਦਾ ਗਾ। ਤੇ ਬਾਕੀ ਹੁਣ ਬਣਾਈ ਭਿੰਡੀ ਸਬਜ਼ੀ, ਦੇਖਦੀ ਆ ਉਹ ਖਾਂਦੇ ਆ ਕਿ ਨਹੀਂ ਖਾਂਦੇ। ਨਿਮਰਤਾ ਖਾ ਲੂ, ਉਹ ਤਾਂ ਫੇਵਰੇਟ ਹੈ ਮੇਰੇ ਤੇ ਨਿਮਰਤ ਦੀ। ਬਾਕੀ ਹੁਣ ਉਪਿੰਦਰ ਦਾ ਕੀ ਬਣਦਾ ਉਹ ਦੇਖਦੀ ਆ। ਉਪਿੰਦਰ, ਆਪਾਂ ਬੁਲਾ ਲੈਂਦੇ ਹਾਂ, ਬੱਚੇ ਦੇਖ ਰਹੇ ਉੱਪਰ ਟੀਵੀ ਤੇ, ਆਪਾਂ ਬੁਲਾ ਲੈਂਦੇ ਹਾਂ ਖਾਣਾ ਖਾ ਲਈ। ਤੇ ਤੁਹਾਨੂੰ ਦਿਖਾਉਣੀ ਹੈ ਮੈਂ ਅੱਜ ਉਪਿੰਦਰ ਨੇ ਥੋੜ੍ਹਾ ਨਿਮਰਤ ਦੀ ਡੈਂਗ ਬਣਾਉਣੀ ਸੀ, ਉਹ ਬਣਾਈ। ਤੇ ਕਿਤਾਬਾਂ ਕਿੱਥੇ ਪੰਗਾ ਨੇ, ਦੇਖੋ ਕਿਤਾਬਾਂ ਪੰਗਾ, ਠੀਕ ਹੈ। ਇਹ ਹਾਲ ਹੈ ਇਹਨਾਂ ਦੀ ਪੜ੍ਹਾਈ ਦਾ, ਇੰਨੀ ਰਿਸਪੈਕਟ ਕਰਦੇ ਆ ਪੜ੍ਹਾਈ ਦੀ। ਪਹਿਲਾਂ ਤਾਂ ਨੀਚੇ ਆਓ, ਕਿਤਾਬਾਂ ਚੱਕੋ, ਨੀਚੇ ਕਾਹਤੋਂ ਰੱਖ ਕੇ ਗਿਆ, ਇਹ ਰਿਸਪੈਕਟ ਆ। ਆਓ ਇੱਧਰ। ਆਪਣਾ ਡਿਨਰ ਆ ਜਿਹੜਾ ਰੈਡੀ ਹੋ ਗਿਆ ਤੇ ਮੈਂ ਆਪਣਾ ਖਾਣਾ ਜਿਹੜਾ ਖਾਣਾ ਸਟਾਰਟ ਕਰਤਾ। ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ, ਕਿਉਂਕਿ ਮੈਂ ਡਾਈਟਿੰਗ ਕਰਦੀ ਹਾਂ, ਮੈਂ ਤੁਹਾਨੂੰ ਜਿਵੇਂ ਦੱਸਿਆ ਹੈਗਾ। ਤੇ ਮੈਂ ਅੱਜ ਖਾਣੇ ਦੇ ਵਿੱਚ ਕੀ ਲਿਆ। ਵੈਸੇ ਤਾਂ ਮੈਂ ਡੇਲੀ ਸ਼ਾਮ ਨੂੰ ਨਾ ਮਤਲਬ ਹਲਕੀ ਚੀਜ਼ ਲੈਣੀ, ਇਸੇ ਪੋਹਾ ਉਪਮਾ ਨਾਲ ਸੈਲਡ ਜ਼ਿਆਦਾ ਤੇ ਉਹੀ ਚੀਜ਼ਾਂ ਲੈਣੀ ਆ, ਲੇਕਿਨ ਅੱਜ ਮੇਰੀ ਫੇਵਰੇਟ ਸਬਜ਼ੀ ਸੀ, ਮੈਥੋਂ ਰਿਹਾ ਨਹੀਂ ਗਿਆ, ਸੋ ਅੱਜ ਮੈਂ ਖਾ ਰਹੀ ਹਾਂ ਰੋਟੀ। ਰੋਟੀ ਦੇ ਵਿੱਚ ਮੈਂ ਅੱਜ ਦਹੀਂ ਵੀ ਲਈ ਹੈ ਕਿਉਂਕਿ ਮੇਰਾ ਮਨ ਕੀਤਾ। ਵੈਸੇ ਰਾਤ ਨੂੰ ਦਹੀਂ ਸਾਨੂੰ ਨਹੀਂ ਖਾਣੀ ਚਾਹੀਦੀ, ਅਵਾਇਡ ਕਰਨੀ ਚਾਹੀਦੀ ਆ। ਉਸ ਤੋਂ ਬਾਅਦ ਮੈंने ਸੈਲਡ ਜ਼ਿਆਦਾ ਲਿਆ, ਦੋ ਖੀਰੇ ਲਏ ਤੇ ਸਬਜ਼ੀ ਜ਼ਿਆਦਾ ਲਈ ਤੇ ਇੱਕ ਹੀ ਰੋਟੀ ਲਈ ਹੈ ਮੈਂ। ਜਿਹੜੀ ਰੋਟੀ ਹੈਗੀ ਇਹ ਬਣੀ ਹੋਈ ਹੈਗੀ ਹੈਗੀ ਮਿਕਸ ਆਟੇ ਤੋਂ, ਤੇ ਸੋ ਮੈਂ ਮਿਕਸ ਆਟੇ ਦੀ ਇੱਕ ਰੋਟੀ ਲਈ ਹੈ ਤੇ ਇਹ ਮੇਰੀ ਰਹੀ ਅੱਜ ਰਾਤ ਦਾ ਖਾਣਾ। ਤੇ ਇਹਦੇ ਨਾਲ ਬਿਲਕੁਲ ਵੀ ਭੁੱਖ ਨਹੀਂ ਲੱਗਦੀ, ਤੁਹਾਡਾ ਪੇਟ ਬਿਲਕੁਲ ਫੁੱਲ ਹੋ ਜਾਂਦਾ ਗਾ। ਤੇ ਸੋ ਆਪਾਂ ਕਰਦੇ ਹਾਂ ਖਾਣੇ ਨੂੰ ਇੰਜੋਏ। ਤੇ ਇੱਧਰ ਨਿਮਰਤ ਔਰ ਉਪਿੰਦਰ, ਨਿਮਰਤ ਤਾਂ ਸਬਜ਼ੀ ਖਾਏਗਾ, ਉਪਿੰਦਰ ਨੇ ਆਪਣੀ ਦਹੀਂ ਔਰ ਨਾਲ ਅਚਾਰ ਲੈ ਲਿਆ, ਉਹ ਖਾਏਗਾ। ਤੇ ਆਜੋ ਬਾਈ, ਟਿਫਨ ਚੱਕ ਲਿਓ ਆਪਣਾ। ਤੇ ਸੋ ਆਪਾਂ ਕਰਦੇ ਤੇ ਗਾਈ ਅੱਜ ਹੈਗਾ ਨਿਮਰਤ ਦੇ ਸਕੂਲ ਦੇ ਵਿੱਚ ਫੰਕਸ਼ਨ ਤੇ ਮਦਰਸ ਡੇ ਸੈਲੀਬ੍ਰੇਟ ਕਰਨਾ। ਤੇ ਨਿਮਰਤ ਨੇ ਪਹਿਨੀ ਸੀ ਵਾਈਟ ਡਰੈਸ ਤੇ ਨਿਮਰਤ ਨੇ ਵਾਈਟ ਫਰੋਕ ਪਹਿਨ ਲਈ ਹੈ ਤੇ ਵਾਈਟ ਹੀ ਹੇਅਰ ਬੈਂਡ ਲਾਇਆ ਤੇ ਇਹ ਲੱਗ ਰਹੀ ਹੈ ਹੁਣ ਕਿਟੀ ਕਿਟੀ ਪਾਈ। ਤੇ ਦੰਦ ਦਿਖਾਈ ਕਿਹੜਾ ਹੇ, ਐ ਬਣਦੀ ਹੈ ਗੱਲਬਾਤ ਤਾਂ ਘੈਂਟ ਲੱਗਦਾ ਨਿਮਰ, ਸੋਹਣਾ ਲੱਗਦਾ ਹੈ। ਹੋਰ ਵੀ ਫਰੈਂਡਸ ਪਾ ਕੇ ਆਉਣਗੇ, ਠੀਕ ਹੈ। ਡਿੱਗਣ ਲੱਗ ਜਾਂਦੇ ਆ। ਮੈਂ ਵੀ ਤਾਂ ਤੁਹਾਡੇ ਨਾਲ ਹੀ ਕਰਕੇ ਆਈ ਹਾਂ ਰਨਿੰਗ। ਬਈ ਬੱਚਿਆਂ ਨੂੰ ਛੱਡਤਾ ਸੀ, ਆਪਾਂ ਆਪਣੀ ਡਿਊਟੀ ਨਿਭਾਈ, ਉਸ ਤੋਂ ਬਾਅਦ ਅਸੀਂ ਗਏ ਆਪਣੀ ਡਿਊਟੀ ਤੇ। ਹੁਣ ਕਰਕੇ ਜਾ ਰਹੇ ਘਰੇ ਤੇ ਉੱਤੇ ਨਾ ਭਾਰ ਨਾ ਦਿਆ ਕਰ ਜਾ। ਹਾਏ ਹੁਣ ਮੈਂ ਮਾਰਨਾ ਭਲਾ ਹੈ। ਓਕੇ, ਹਾਏ ਤੇ ਅੰਬ ਤੋੜ ਲਵਾਂਗੇ, ਅਚਾਰ ਪਾ ਲਾਂਗੇ।
ਹਾਂ,
ਐਂ ਕੀ ਹੁੰਦਾ, ਕਿਹੜਾ ਕਿਸੇ ਨੇ ਲਾਏ ਗਲੀ ਚ ਹੈ ਤਾਂ ਬਹੁਤ ਜ਼ਿਆਦਾ ਲੱਗੇ। ਦੇਖੋ ਕਿੰਨੇ ਅੰਬ ਭਰਿਆ ਪਿਆ ਪੇੜ। ਤੇ ਹੁਣ ਆਪਾਂ ਚੱਲੇ ਪਾਰਕ 'ਚ, ਉਹ ਸਾਹਮਣੇ ਰਿਹਾ ਪਾਰਕ, ਮੂੰਹ ਦੇਖ ਸਕਦੇ ਹੋ ਹੈ। ਹਾਂ ਬਾਈ, ਬੜਾ ਔਖਾ ਮਿਹਨਤ ਕਰਨੀ ਤਾਂ ਕਿ ਨਹੀਂ, ਬਹੁਤ ਮੁਸ਼ਕਿਲ ਕੰਮ ਹੈ।
ਓਕੇ ਹੈ।
ਬਈ ਅਸੀਂ ਪਹੁੰਚ ਗਏ ਪਾਰਕ 'ਚ, ਹੁਣ ਕਰਾਂਗੇ ਆਪਣੀ ਐਕਸਰਸਾਈਜ਼ ਅੱਜ ਕੱਲ੍ਹ ਹੈ।
ਪਿੱਛੇ ਲਾ ਲੈ। ਪਿੱਛੇ।
ਪਿੱਛੇ
ਹੋਰ।
ਚਲੋ ਚਲੋ ਚੰਗਾ, ਪਹੁੰਚ ਜਾ ਜਾ ਭੱਜ ਕਰ ਲੋ ਕੁਝ ਕਰਨਾ ਹੈ, ਮਾੜੇ ਮੋਟੇ ਪਤਾ ਹੀ ਹੋ ਜਾਊ।
ਥੱਕ ਗਿਆ ਵੀ ਮੈਂ ਤਾਂ।
ਆ ਢਿੱਡ ਦਾ ਦੇਖ ਲੈ ਹਾਲ।
ਕਿੱਥੇ?
ਹੈ ਹੀ ਨਹੀਂ ਆਏ, ਮੰਨਦੇ ਕਿੱਥੇ ਵੀ ਹੈਗਾ।
ਦਿਖਾ ਉਹਦੇ ਵਿੱਚ ਕਿੱਥੇ?
ਆ ਵੇਖ, ਦਿਖ ਰਿਹਾ।
ਕਿੱਥੇ? ਲੈ
ਕਿਸੇ ਨੂੰ ਮਰਜ਼ੀ ਪੁੱਛ, ਢਿੱਡ ਤੁਹਾਡਾ ਬਹੁਤ ਵੱਡਾ।
ਲੈ ਦਿਖਾ।
ਲੈ ਇਹ ਆਪ ਪੂਰਾ।
ਦਿਖਾ।
ਹੁਣੇ ਹੁਣੇ ਅਸੀਂ ਨਾ ਪਾਰਕ ਦੇ ਵਿੱਚ ਗਏ ਸੀ ਵੀਡੀਓ ਸ਼ਾਰਟਸ ਬਣਾਉਣਾ ਇੰਸਟਾਗ੍ਰਾਮ ਤੇ, ਤੇ ਉੱਥੇ ਨਾ ਇੱਕ ਅੰਕਲ ਮਿਲੇ ਸਾਨੂੰ। ਮੈਂ ਤੇ ਨਰਿੰਦਰ ਵੀਡੀਓ ਬਣਾ ਰਹੇ ਸੀ। ਉਹਨਾਂ ਨੂੰ ਇਹ ਲੱਗਿਆ ਵੀ ਜਿਹੜਾ ਅਸੀਂ ਹੈਗੇ ਆ ਨਾ, ਅਸੀਂ ਹਸਬੈਂਡ ਵਾਈਫ ਨਹੀਂ ਹੈਗੇ, ਵੀ ਐਵੇਂ ਹੈਗੇ ਆ ਨਾ। ਤੇ ਅੰਕਲ ਰੁਕੇ ਤੇ ਅੰਕਲ ਸਾਨੂੰ ਪਤਾ ਕੀ ਕਹਿੰਦੇ? ਕਹਿੰਦੇ ਤੁਹਾਡੇ ਇੰਸਟਾਗ੍ਰਾਮ ਤੇ ਵੀ ਤੁਸੀਂ YouTube ਤੇ ਪਾਉਣੇ? ਅਸੀਂ ਕਹਿੰਦੇ ਨਹੀਂ, ਇੰਸਟਾਗ੍ਰਾਮ ਤੇ। ਬੋਲੇ ਮੇਰੇ ਫੋਨ ਦੇ ਵਿੱਚ ਵੀ ਕੱਢ ਕੇ ਦਿਓ। ਅਸੀਂ ਕਿਹਾ ਤੁਹਾਡੇ ਇੰਸਟਾਗ੍ਰਾਮ ਨਹੀਂ ਹੈ। ਕਹਿੰਦੇ ਇੰਸਟਾਲ ਕਰ ਦਿਓ। ਉਹ ਚੀਜ਼ ਕਰਨ ਤੋਂ ਬਾਅਦ ਪਤਾ ਕੀ ਹੋਇਆ? ਕਹਿੰਦੇ ਕਿ ਕਹਿੰਦੇ ਤੁਸੀਂ ਇਹ ਵੀ ਕੀ ਇਹ ਕਹਿੰਦੇ ਵੀ ਮੇਰੀ ਵਾਈਫ ਨੇ, ਮੇਰੀ ਵਾਈਫ ਹੈ। ਕਹਿੰਦੇ ਅੱਛਾ, ਕਹਿੰਦੇ ਮੈਂ ਤਾਂ ਸੋਚਿਆ ਵੀ ਐਵੇਂ ਜਿਵੇਂ ਮਤਲਬ ਕਿ ਦੁਨੀਆ ਤੁਰੀ ਫਿਰਦੀ ਆ ਉਵੇਂ।
ਹਾਂ।
ਇੰਨੀ ਉਮਰ ਦੇ ਅੰਕਲ ਸੀਗੇ ਤੇ ਕਹਿੰਦੇ ਮੈਂ ਟੀਚਰ ਰਿਟਾਇਰ ਹੋਇਆਗਾ। ਤੇ ਬਾਅਦ ਦੇ ਵਿੱਚ ਕਹਿੰਦੇ ਕਹਿੰਦੇ ਚਾਹ ਤੇ ਬੁਲਾਉਂਗੇ ਤੇ ਨਾਲੇ ਫਿਰ ਸਾਡੀ ਇੰਸਟਾਗ੍ਰਾਮ ਆਈਡੀ ਲਈ। ਤੇ ਇਹੋ ਜਿਹੇ ਲੋਕ ਆ, ਦੇਖੋ ਬਜ਼ੁਰਗ ਹੋ ਗਏ, ਫਿਰ ਵੀ ਉਹਨਾਂ ਦੀ ਸੋਚ ਮਤਲਬ ਕਿੱਥੇ ਜਾਂਦੀ ਹੈ ਵੀ ਹਾਂ ਤੁਸੀਂ ਹਸਬੈਂਡ ਵਾਈਫ ਹੋ ਜਾਂ ਨਹੀਂ ਹੋ। ਹੈ ਦੇਖੋ ਸਹੀ, ਆਪਦੇ ਜ਼ਮਾਨੇ ਵਿੱਚ ਉਹ ਕਿੰਨਾ ਚਲਾਕ ਹੋਊਗਾ ਬੰਦਾ, ਬਹੁਤ ਤੇਜ਼ ਹੋਊਗਾ ਬਾਈ, ਬਹੁਤ ਜ਼ਿਆਦਾ ਤੇਜ਼।
ਹੂੰ। ਲੈ ਮਾਸਟਰ ਦਾ ਤੇਜ਼ ਨਹੀਂ ਹੋਊਗਾ।
ਮੈਨੂੰ ਪੁੱਛ ਰਿਹਾ ਸੀ ਵੀ ਤੂੰ ਕੀ ਪੜ੍ਹਾਈ ਕੀਤੀ ਔਰ ਇੰਗਲਿਸ਼ ਵਿੱਚ ਫਿਰ ਗੱਲ ਕਰ ਰਿਹਾ ਸੀਗਾ।
ਹੂੰ।
ਉਹਨੇ ਇਹ ਸੀ ਵੀ ਇਹਨੂੰ ਸਮਝ ਆ ਰਹੀ ਹੈ ਜਾਂ ਨਹੀਂ ਆ ਰਹੀ। ਤੇ ਦੇਖੋ ਲੈ ਦੁਨੀਆ ਕੀ ਸੋਚਦੀ ਹੈ ਆਪਣੇ ਬਾਰੇ ਵੇ। ਆਪਾਂ ਹੀ ਕਿਹਾ ਕਰਾਂਗੇ ਵੀ ਹਾਂ ਨਹੀਂ, ਅਸੀਂ ਹਸਬੈਂਡ ਵਾਈਫ ਨਹੀਂ, ਅਸੀਂ ਤਾਂ ਰਿਲੇਸ਼ਨ ਵਿੱਚ ਆ, ਹਜੇ ਵਿਆਹ ਤਾਂ ਕਰਵਾਉਣਾ। ਐਂ ਕਿਹਾ ਕਰਾਂਗੇ, ਠੀਕ ਹੈ, ਵੀ ਅਜੇ ਵਿਆਹ ਤਾਂ ਕਰਵਾਵਾਂਗੇ।
ਹੋਰ
ਹਾਂ, ਫਿਰ ਜਿਵੇਂ ਦੁਨੀਆ ਚੱਲਦੀ ਉਵੇਂ ਪੁੱਛ ਲਿਆ ਕਹਿ ਦਿਆ ਕਰਾਂਗੇ, ਠੀਕ ਹੈ।
ਇਹ ਦੁਨੀਆ ਹੈ ਜੀ ਮਿੱਤਰਾ।
ਹੁਣ ਅੱਗੇ ਤੋਂ ਕਹਿਣਾ ਨਹੀਂ ਹੈਗਾ ਵੀ ਹਾਂ ਅਸੀਂ ਹਸਬੈਂਡ ਵਾਈਫ ਆ, ਕਹਿ ਦਾਂਗੇ ਅਜੇ ਵਿਆਹ ਕਰਵਾਉਣਾ, ਹਜੇ ਤਾਂ ਅਸੀਂ ਰਿਲੇਸ਼ਨ 'ਚ ਹੀ ਆ ਬਸ। ਫਿਰ ਦੁਨੀਆ ਨੂੰ ਉਵੇਂ ਹੀ ਜਵਾਬ ਦੇਈਏ।